दुश्मन न कभी सामने आने पाया, आ गया तो जिंदा न चले पाया। हुआ तो से निकाल दीजिए अपने पीछे काम। मैं बलवान और शक्तिवान, जिससे कोई नहीं लड़ सकता, उसे कहते हैं रावण और मेघनाथ।
ਸਾਡੇ ਨਾਲ ਮੌਜੂਦ ਨੇ ਥਾਣਾ ਸਿਟੀ ਐਸਐਚਓ ਜਿੰਦਰ ਸਿੰਘ ਜੀ। ਇਸ ਟਾਈਮ ਦੁਸਹਿਰਾ ਗਰਾਊਂਡ ਦੇ ਵਿੱਚ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ ਸਰ
ਪਹਿਲੇ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਪ੍ਰਮਾਤਮਾ ਕਰੇ ਦੀਵਾਲੀ ਵੀ ਚੜ੍ਹਦੀਆਂ ਕਲਾਂ ਵਾਲੀ ਆਵੇ ਸਾਰਿਆਂ ਤੇ। ਸਾਰੇ ਆਲ ਇੰਡੀਆ ਵਿੱਚ ਦੁਸਹਿਰਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਵਾ ਔਰ ਪੁਲਿਸ ਵੀ ਪੂਰੀ ਸਿਕਿਉਰਿਟੀ ਦੇ ਰਹੀ ਹੈ ਹਰ ਥਾਂ ਥਾਂ ਤੇ। ਸਾਡੇ ਐਸਐਸਪੀ ਸਾਹਿਬ ਵੱਲੋਂ ਵੀ ਜੋ ਗਾਈਡਲਾਈਨ ਮਿਲੀ ਹੈ ਨਾ ਸਾਨੂੰ, ਉਸ ਦੌਰਾਨ ਅਸੀਂ ਪੁਆਇੰਟ ਟੂ ਪੁਆਇੰਟ ਸਾਰੀ ਪੁਲਿਸ ਪ੍ਰੋਵਾਈਡ ਕੀਤੀ ਹੈ। ਔਰ ਮੈਂ ਵੰਸ ਅਗੇਨ ਮੈਂ ਵਧਾਈ ਦਿੰਦਾ ਸਾਰਿਆਂ ਨੂੰ, ਸੁੱਖ ਸ਼ਾਂਤੀ ਨਾਲ ਸਾਰਾ ਦੁਸਹਿਰਾ ਨਿਕਲੇ ਸਾਰਿਆਂ ਦਾ। ਧੰਨਵਾਦ।
फिरोजपुर के सभी शहरवासियों को दशहरा की दशहरा की बहुत मुबारकबाद। आप सभी को दशहरा पर्व बहुत मुबारक हो। ये अधर्म पे धर्म की विजय है, सत्य का त्योहार है, आप खुशियां से मनाएं और बहुत बहुत बधाई हो। मैंने यहाँ नया चार्ज लिया है और आपकी कोई भी समस्या हो।
ਉਸੇ ਉਪਲਕਸ਼ ਦੇ ਵਿੱਚ ਪ੍ਰਾਚੀਨ ਸ਼ਿਵਾਲਾ ਮੰਦਰ ਆਪਣੀ ਪੂਰੀ ਸਮੂਹ ਸੇਵਾਦਾਰਾਂ ਨਾਲ ਭਗਵਾਨ ਸ਼ਿਵ ਦੀ ਪਾਲਕੀ ਲੈ ਕੇ ਇਸ ਗਰਾਊਂਡ 'ਤੇ ਪਹੁੰਚਿਆ ਹੈ ਔਰ ਦੇਸ਼ ਵਾਸੀਆਂ ਨੂੰ ਤੇ ਵਿਦੇਸ਼ ਵਾਸੀਆਂ ਨੂੰ, ਸਾਰੇ ਸਨਾਤਨੀਆਂ ਨੂੰ ਅੱਜ ਦੇ ਤਿਉਹਾਰ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਅਸੀਂ ਈਸ਼ਵਰ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਅਸੀਂ ਇਸੇ ਪ੍ਰਕਾਰ ਤੇ ਧਰਮ ਨੂੰ ਅੱਗੇ ਲੱਗਦੇ ਹੋਏ, ਧਰਮ ਨੂੰ ਅੱਗੇ ਰੱਖਦੇ ਹੋਏ ਆਪਣੇ ਟੀਚੇ ਨੂੰ ਹੀ ਪ੍ਰਾਪਤ ਕਰਾਂਗੇ ਔਰ ਧਰਮ ਦੇ ਧਵਜ ਨੂੰ ਉੱਪਰ ਚਲਾਉਂਦੇ ਰਵਾਂਗੇ। ਹਮੇਸ਼ਾ ਹੀ ਭਗਵਾਨ ਦੀ ਕਿਰਪਾ ਦੇ ਨਾਲ ਧਰਮ ਦੀ ਜੈ ਹੋਈ ਹੈ ਔਰ ਜੋ ਪਾਪੀਆਂ ਦਾ ਨਾਸ਼ ਹੋਇਆ ਹੈ, ਪਾਪੀਆਂ ਦਾ ਨਾਸ਼ ਹੋਇਆ ਹੈ। ਬਸ ਇਸੀ ਗੱਲ ਨੂੰ ਬੇਨਤੀ ਕਰਦਾ, ਸਾਰੇ ਅੱਜ ਦੇ ਤਿਉਹਾਰ ਨੂੰ, ਇਸ ਸਨਾਤਨੀ ਤਿਉਹਾਰਾਂ ਨੂੰ ਖੁਸ਼ ਹੋ ਕੇ ਮਨਾਉਣ। ਜੈ ਸ਼੍ਰੀ ਰਾਮ। ਸਾਡੇ ਨਾਲ ਮੌਜੂਦ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਝਾਕੀਆਂ ਹਰ ਸਾਲ ਕੱਢ ਰਹੇ ਹੋ, ਕੀ ਕਹਿਣਾ ਚਾਹੋਗੇ?
ਇਹ ਪ੍ਰਾਚੀਨ ਸ਼੍ਰੀ ਸ਼ਿਵਾਲਿਆ ਮੰਦਿਰ ਵੱਲੋਂ ਬੜੀ ਧੂਮ-ਧਾਮ ਨਾਲ ਝਾਕੀ ਕੱਢੀ ਜਾਂਦੀ ਹੈ, ਜੋ ਕਿ ਰਾਮ ਬਰਾਤ ਤੇ ਵੀ ਨਿਕਲਦੀ ਹੈ ਔਰ ਅੱਜ ਦੁਸਹਿਰੇ ਵਾਲੇ ਦਿਨ ਵੀ ਪ੍ਰਾਚੀਨ ਸ਼੍ਰੀ ਸ਼ਿਵਾਲਿਆ ਮੰਦਿਰ ਤੋਂ ਸ਼ੁਰੂ ਹੋ ਕੇ ਸਾਰਾ।
मुझसे योद्धा मुझसे कोई बस नहीं। ओ नहीं मैं अपने शीशों का पास महादेव।
और।